ਸਾਰਾ ਕੰਮ ਨਿਬੇੜ ਗਿਆ ਪੰਜਾਬ ਪੁਲਿਸ। ਵਾਹ ਵੀ ਵਾਹ, ਜਿਉਂਦਾ ਰਹੇ। ਆ ਜਾ ਕਰ, ਹਰ ਸਾਲ ਆਇਆ ਕਰ। ਬਸ ਠੀਕ ਹੈ।
ਠੀਕ ਹੈ, ਠੀਕ ਆ।
ਨਾਮ ਸ਼ੱਕ ਨਾ ਨਹੀਂ ਕਲਾਕਾਰਾਂ ਨੂੰ ਆ ਜਾ ਕਰ।
ਦੇਖੀ ਲੋਕ ਦੇਖੀ, ਉਹ ਲੋਕ ਦੇਖ ਤੇ ਉਹ ਸ਼ੀਸ਼ੇ ਦੇਖ। ਮੇਲਿਆਂ 'ਚ ਇਹ ਕੁਛ ਆਮ ਹੁੰਦਾ।
ਹੱਸਦੇ ਹੈ। ਬਹੁਤ ਸ਼ੁਕਰੀਆ।
ਇਹਨੂੰ ਕਿਹਾ, ਮੈਂ ਕਿਹਾ ਲੋਕ ਤੇ ਸ਼ੀਸ਼ੇ ਦੇਖ।
ਸਾਡੇ ਬਹੁਤ ਹੀ ਹਰਮਨ ਪਿਆਰੇ ਕਲਾਕਾਰ ਜਸਵੀਰ ਭਵਰਾ, ਅਸੀਂ ਬੜੀ ਦੇਰ ਇਕੱਠਿਆਂ ਨੇ ਕੰਮ ਕੀਤਾ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੇਰੇ ਪੁਰਾਣੇ ਮਿੱਤਰ ਇੱਥੇ ਆਇਆ ਮੈਂ।
ਆ ਦੇ ਗਿਆ।
ਅੱਛਾ, ਭਵਰੇ ਤੋਂ ਬਾਅਦ ਹੁਣੇ ਚੱਲ ਫਿਰ ਭਵਰੇ ਆਪ।
ਚੱਲ ਇੱਕ ਵਾਰੀ ਆਪਾਂ ਕੈਮਰੇ ਵਾਲਾ ਕੰਮ ਕਰ ਲਈਏ, ਮਿਲੀ ਜਾਣਾ ਸਾਰੇ ਲਫੇੜੇ ਭਲੇੜੇ ਸਭ ਮਿਲਣੇ ਇੱਥੇ। ਯਾਰ ਵਧੀਆ ਲੱਗਦਾ ਕਿ ਟੋਪੀ ਲਾ ਲਵਾਂ?
ਨਾ ਨਾ, ਠੀਕ ਆ, ਇੱਕ ਨਹੀਂ, ਠੀਕ ਆ।
ਸਵਰਗੀ Didar Sandhu ਜੀ ਦੇ ਜਿਤਨੀ ਵੀ ਇਸ ਯਾਦਗਾਰੀ ਮੇਲੇ ਦੇ ਉੱਤੇ ਪਹੁੰਚੀ ਹੋਈ ਸਾਰੇ ਹੀ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਆਪ ਦੀ ਹਾਜ਼ਰੀ ਦੇ ਨਾਲ ਹੀ ਇਹ ਮੇਲੇ ਸੋਹਣੇ ਲੱਗਦੇ ਨੇ ਔਰ ਮੇਲੇ ਦੇ ਸਰਪ੍ਰਸਤ ਸਭ ਤੋਂ ਸਾਡੇ ਅਜੀਜ਼ ਸੱਜਣ ਸਾਡੇ ਪਿਆਰੇ ਅੰਕਲ ਜਗਮੋਹਨ ਸੰਧੂ ਜੀ ਔਰ ਹੋਰ ਵੀ ਮੇਰੇ ਪਿੰਡ ਤੋਂ, ਨਾਲ ਦੇ ਪਿੰਡ ਤੋਂ ਲਾਲ ਸਿੰਘ ਕਲਾੜ ਜੀ, ਬਾਹਰ ਬੈਠੇ ਸੱਜਣ ਮਾਸਟਰ ਜੋਗਾ ਜੀ, ਫਿਰ ਸਾਡੇ ਅੰਕਲ ਗੁਰਮੇਲ ਜੀ, ਇਹ ਪਿਛਲੇ ਕਈ ਮੇਲਿਆਂ ਤੋਂ, ਬਹੁਤ ਚਿਰਾਂ ਤੋਂ, ਬਹੁਤ ਸਾਲਾਂ ਤੋਂ ਸਾਡੇ ਨਾਲ ਇੱਥੇ ਆ ਕੇ ਮੇਲੇ ਦੇ ਵਿੱਚ ਯੋਗਦਾਨ ਪਾ ਰਹੇ ਨੇ।
ਜਗ੍ਹਾ ਤਾਂ ਉਰਲੇ ਪਾਸੇ ਪਈ ਆ ਇਹਨਾਂ ਵਾਲੀ।
ਡੈਡੀ ਉਹਨਾਂ ਦੀ ਜਿਹੜੇ ਕਿੱਸੇ ਉਹਨਾਂ ਦੀ ਥਾਂ ਤਾਂ ਨਹੀਂ ਭਰੀ ਜਾ ਸਕਦੀ, ਉਹਨਾਂ ਨੂੰ ਯਾਦ ਕਰਦੇ ਆ। ਉਹਨਾਂ ਦੇ ਨਾਲ ਹੀ ਵੱਡੇ ਡੈਡੀ, ਕਿਉਂਕਿ ਅਸੀਂ ਤਾਂ ਸਾਨੂੰ ਤਾਂ ਉਹਨਾਂ ਨੇ ਸੀਨਿਆਂ ਤੇ ਪੈ ਕੇ ਉਹਨਾਂ ਦੇ ਨਾਮ, ਉਹਨਾਂ ਦੇ ਗੀਤ ਸਾਨੂੰ ਯਾਦ ਚੇਤੇ ਕਰਾਏ ਹੋਏ ਨੇ।
ਉਹ ਲਿਆਵਾਂ
ਰੋਹੀ ਵਿੱਚ ਮਰਨਾ ਪੈਂਦਾ, ਠੂਠਾ ਹੱਥ ਫੜਨਾ ਪੈਂਦਾ, ਛੱਡ ਰਾਂਝੇ ਵਾਂਗੂ ਤਖਤ ਹਜ਼ਾਰਾ। ਜਾਂ ਫਿਰ ਐਂ ਕਹਿ ਲਈਏ ਕਿ ਯਾਰ ਬਿਨਾ ਦਿਲਦਾਰ ਬਿਨਾ ਜ਼ਿੰਦਗੀ ਹੈ ਰੁੱਖੀ ਰੋਟੀ ਜੀ।
ਇੱਕ ਕੱਢ ਦਿਓ ਤੁਹਾਡੇ ਵਾਲਾ। ਤਿੰਨ ਸੀਗੇ ਤੁਹਾਡੇ।
ਜਾਂ ਫਿਰ ਇਹ ਕਹਿ ਲਈਏ ਕਿ ਜਿੱਥੇ ਗਏ ਨਾ ਕਿਸੇ ਨੇ ਕਦੇ ਮੋੜੇ, ਸਹੁਰਿਆਂ ਨੇ ਅੱਡ ਕਰਤੀ।
ਤਿੰਨ ਕਾਰਡ ਸੀ ਨਾ ਤੁਹਾਡੇ?
ਇਹ ਗੀਤ ਇਹ ਉਹਨਾਂ ਨੇ ਸਾਨੂੰ ਢਿੱਡ ਤੇ ਪੈ
ਤਿੰਨ ਹੀ ਸੀਗੇ।
ਨੂਰ, ਉਹ ਉੱਥੇ ਲਿਆ ਕੇ ਲਾ ਦੇ ਉਹਨੂੰ ਫੇਰੇ ਲਾ ਕੇ।
ਕੇ ਪਾ ਕੇ ਇਹ ਯਾਦ ਚੇਤੇ ਕਰਾਏ ਹੋਏ ਨੇ। ਉਹਨਾਂ ਦੋਨਾਂ ਨੂੰ ਅਸੀਂ ਯਾਦ ਕਰਾਂਗੇ। ਥੋੜਾ ਥੋੜਾ ਜਿਹਾ ਸਾਥ ਤੁਹਾਡਾ ਵੀ ਚਾਹੀਦਾ, ਕਿਉਂਕਿ ਨਿਮਾਣਾ ਜਿਹਾ ਗਲਤ।